ਹੈਲੋ ਦੋਸਤੋ, ਫ੍ਰੀ marriage bureau ਚੈਨਲ ਵਿੱਚ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਦੋਸਤੋ, ਜੇਕਰ ਤੁਸੀਂ ਵੀ ਆਪਣੇ ਲਈ ਜਾਂ ਫਿਰ ਆਪਣੇ ਬੇਟੇ ਜਾਂ ਬੇਟੀ ਲਈ ਕਿਸੇ ਚੰਗੇ ਰਿਸ਼ਤੇ ਦੀ ਤਲਾਸ਼ ਵਿੱਚ, ਤਾਂ ਸਾਡੇ ਦੁਆਰਾ ਤੁਹਾਡੇ ਲਈ ਜਾਂ ਫਿਰ ਬੇਟੇ ਜਾਂ ਬੇਟੀ ਲਈ ਸਾਡੇ ਚੈਨਲ ਦੇ ਉੱਤੇ ਐਡਵਰਟਾਈਜ਼ਮੈਂਟ ਕੀਤੀ ਜਾਂਦੀ ਆ। ਦੋ ਗੱਲਾਂ ਤੁਸੀਂ ਧਿਆਨ ਵਿੱਚ ਰੱਖਣੀਆਂ ਨੇ, ਸਿਕਿਉਰਿਟੀ ਤੇ ਕੰਟੈਂਟ ਸ਼ੇਅਰਿੰਗ। ਇਸ ਲਈ ਤੁਸੀਂ ਆਪਣਾ ਜਾਂ ਫਿਰ ਆਪਣੇ ਬੇਟੇ ਜਾਂ ਬੇਟੀ ਦਾ ਬਾਇਓਡਾਟਾ ਸਾਨੂੰ ਬੇਫਿਕਰ ਸ਼ੇਅਰ ਕਰ ਸਕਦੇ ਹੋ। ਸਾਡਾ ਇਹ ਦਾਅਵਾ ਹੈ ਕਿ ਤੁਹਾਡਾ ਸਾਰਾ ਪਰਸਨਲ ਡਾਟਾ ਮਹਿਫੂਜ਼ ਰੱਖਿਆ ਜਾਵੇਗਾ। ਤੁਸੀਂ ਆਪਣਾ ਬਾਇਓਡਾਟਾ ਸਾਡੇ ਨਾਲ ਸੰਪਰਕ ਕਰਕੇ ਜਾਂ ਫਿਰ ਸਾਨੂੰ WhatsApp ਕਰਕੇ ਸਾਡੇ ਨੰਬਰ ਤੇ ਸੈਂਡ ਕਰ ਸਕਦੇ ਹੋ, ਜੋ ਕਿ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਥੱਲੇ ਮਿਲ ਜਾਊਗਾ। ਦੋਸਤੋ, ਸਾਨੂੰ ਆਪਣੇ marriage bureau ਲਈ ਇੱਕ ਫਰੈਂਚਾਈਜ਼ੀ ਦੀ ਲੋੜ ਹੈ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ। ਜਿਸ ਨੇ ਵੀ ਸਾਡੇ ਨਾਲ ਮਿਲ ਕੇ marriage bureau ਦਾ ਕੰਮ ਕਰਨਾ ਹੋਵੇ, ਉਹ ਸਾਡੇ ਦਿੱਤੇ ਨੰਬਰ ਤੇ ਆਪਣੀ ਸਾਰੀ ਡਿਟੇਲ ਸਾਨੂੰ ਸੈਂਡ ਕਰ ਸਕਦੇ ਨੇ। ਦੋਸਤੋ, ਅੱਜ ਅਸੀਂ ਤੁਹਾਡੇ ਲਈ ਜੋ ਨਵਾਂ ਰਿਸ਼ਤਾ ਲੈ ਕੇ ਆਏ ਹਾਂ, ਉਸ ਦੇ ਵਿੱਚ ਇੱਕ ਪਰਿਵਾਰ ਦੀ ਲੜਕੀ ਹੈ ਜੋ ਕਿ ਅਗਰਵਾਲ ਕਾਸਟ ਨੂੰ ਸੰਬੰਧ ਰੱਖਦੇ ਨੇ। ਉਸ ਲਈ ਇੱਕ ਸੂਝਵਾਨ ਲੜਕੀ ਦੀ ਲੋੜ ਆ। ਲੜਕੀ ਦੀ ਉਮਰ ਸਤਾਈ ਸਾਲ, ਰੰਗ ਗੋਰਾ, ਕੱਦ ਪੰਜ ਫੁੱਟ ਤਿੰਨ ਇੰਚ ਅਤੇ ਪੜ੍ਹਾਈ ਵਿੱਚ ਲੜਕੀ ਦੀ C A ਦੀ ਪੜ੍ਹਾਈ ਤੇ ਬੀਕਾਮ ਪਾਸ ਕੀਤੀ ਹੋਈ ਆ। ਲੜਕੀ ਦੇ ਪਰਿਵਾਰ ਵਿੱਚ ਮਾਤਾ ਪਿਤਾ ਤੋਂ ਇਲਾਵਾ ਇੱਕ ਵੱਡੀ ਭੈਣ ਆ ਜੋ ਕਿ ਨਿਊਯਾਰਕ ਵਿੱਚ ਸਾਫਟਵੇਅਰ ਇੰਜੀਨੀਅਰ ਹਨ ਅਤੇ ਲੜਕੀ ਆਪ ਇਸ ਸਮੇਂ ਇਨਵੈਸਟਮੈਂਟ ਕੰਸਲਟੈਂਟ ਦਾ ਮਰਸਰ ਵਿੱਚ ਕੰਮ ਕਰਦੀ ਹੈ। ਇਹ ਪਰਿਵਾਰ ਰੋਹਤਕ, ਹਰਿਆਣਾ ਦਾ ਰਹਿਣ ਵਾਲੇ ਹਨ ਤੇ ਪਰਿਵਾਰ ਨੇ ਆਪਣੀ ਲੜਕੀ ਦੇ ਵਿਆਹ ਉੱਤੇ ਜੋ ਇੱਕ ਕਰੋੜ ਦਾ ਬਜਟ ਵੀ ਰੱਖਿਆ ਹੋਇਆ ਹੈ। ਲੜਕੀ ਵਾਲਿਆਂ ਨੂੰ ਵਧੀਆ ਬਿਜ਼ਨਸਮੈਨ ਲੜਕਾ ਤੇ ਪੜ੍ਹਿਆ ਲਿਖਿਆ ਹੋਣਾ ਚਾਹੀਦਾ ਹੈ। var di lod ਹੈ। ਜਿਸ ਕਿਸੇ ਪਰਿਵਾਰ ਨੂੰ ਆਪਣੀ ਲੜਕੀ ਲਈ ਇੱਦਾਂ ਦੇ ਰਿਸ਼ਤੇ ਦੀ ਲੋੜ ਹੋਵੇ ਤੇ ਜੇਕਰ ਉਹਨਾਂ ਨੂੰ ਰਿਸ਼ਤਾ ਪਸੰਦ ਹੋਵੇ, ਸਾਡੇ ਦਿੱਤੇ ਨੰਬਰ ਤੇ ਸੰਪਰਕ ਜਾਂ WhatsApp ਕਰਕੇ ਆਪਣੀ ਡਿਟੇਲ ਸੈਂਡ ਕਰ।